ਜੀ ਸਰ ਕੀ ਕਹਿਣਾ ਚਾਹਾਂਗਾ ਸਰ ਜੀ ਅੱਜ ਅਸੀਂ ਸਾਰੇ ਲੱਖਾਂ ਗੁਰਤਾਨਕ ਨਾਮ ਲੇਵਾ ਸੰਗਤਾਂ ਦੀ ਤਰ੍ਹਾਂ ਅੱਜ ਮੁਕਸਾ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਪਰ ਮਾਗੀ ਮੇਲੇ ਦੇ ਉੱਪਰ ਇਸ ਪਾਵਨ ਪਵਿੱਤਰ ਸ਼ਹੀਦਾਂ ਦੀ ਧਰਤੀ ਦੇ ਉੱਪਰ ਨਤਮਸਤਕ ਦੇ ਲਈ ਆਇਆ ਔਰ ਇੱਥੇ ਆ ਕੇ ਸਾਰਿਆਂ ਨੇ ਅਸੀਂ ਪੰਜਾਬ ਦੀ ਪੂਰੀ ਕਾਇਨਾਤ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਹੈ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਔਰ ਸੱਚੇ ਪਾਤਸ਼ਾਹ ਕੀ ਗੁਰਸਾਹਿਬ ਅੱਗੇ ਬੇਨਤੀ ਕੀਤੀ ਕਿ ਸਾਨੂੰ ਸਾਰਿਆਂ ਨੂੰ ਆਪਾਂ ਸਾਰਿਆਂ ਨੂੰ ਇੰਨੀ ਕ ਤਾਕਤ ਇੰਨਾ ਕ ਬਲ ਇੰਨੀ ਕ ਸਮੱਤ ਬਖਸ਼ਣਾ ਕਿ ਆਪਾਂ ਮੋੜ ਪੰਜਾਬ ਨੂੰ ਰੰਗਲਾ ਤੇ ਖੁਸ਼ਹਾਲ ਪੰਜਾਬ ਜਿਹੜਾ ਉਹ ਬਣਾ ਸਕੀਏ ਸੋ ਅੱਜ ਇਸ ਪਵਿੱਤਰ ਧਰਤੀ ਨੂੰ ਨਤ ਪਸਤ ਹੋਣ ਦੇ ਲਈ ਅੱਜ ਅਸੀਂ ਸਾਰੇ ਇੱਥੇ ਪਹੁੰਚੇ ਪਰਮਾਤਮਾ ਸਾਰਿਆਂ ਨੂੰ ਜਿਹੜੇ ਦੇ ਕਲਾਮ ਦੇ ਵਿੱਚ ਜੀ ਸਰ ਕੀ ਕਹਿਣਾ ਚਾਹੂਗਾ ਸਰ ਅੱਜ ਅਸੀਂ ਸਾਰੇ ਲੱਖਾਂ ਗੁਰਤਾਨਕ ਨਾਮਲੇਵਾ ਸੰਗਤਾਂ ਦੀ ਤਰ੍ਹਾਂ ਅੱਜ ਮੁਕਸਾ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਪਰ ਬਾਕੀ ਮੇਲੇ ਦੇ ਪਰ ਇਸ ਪਾਵਨ ਪਵਿੱਤਰ ਸ਼ਹੀਦਾਂ ਦੀ ਧਰਤੀ ਦੇ ਉੱਪਰ ਨਤਮਸਤਕ ਦੇ ਲਈ ਆਇਆ ਔਰ ਇੱਥੇ ਆ ਕੇ ਸਾਰਿਆਂ ਨੇ ਅਸੀਂ ਪੰਜਾਬ ਦੀ ਪੂਰੀ ਕਾਇਨਾਤ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਹੈ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਔਰ ਸੱਚੇ ਪਾਤਸ਼ਾਹ ਕੀ ਗੁਰੂ ਸਾਹਿਬ ਅੱਗੇ ਬੇਨਤੀ ਕੀਤੀ ਹੈ ਕਿ ਸਾਨੂੰ ਸਾਰਿਆਂ ਨੂੰ ਆਪਾਂ ਸਾਰਿਆਂ ਨੂੰ ਇੰਨੀ ਕ ਤਾਕਤ ਇਨਾਕ ਬਲ ਇਨੀਕ ਸਮਤ ਬਖਸ਼ਣ ਕਿ ਆਪਾਂ ਮੋੜ ਪੰਜਾਬ ਨੂੰ ਰੰਗਲਾ ਤੇ ਖੁਸ਼ਹਾਲ ਪੰਜਾਬ ਜਿਹੜਾ ਉਹ ਬਣਾ ਸਕੀਏ ਸੋ ਅੱਜ ਇਸ ਪਵਿੱਤਰ ਤਤ ਨੂੰ ਨਤਮਸ ਸਿਖਾਉਣ ਦੇ ਲਈ ਅੱਜ ਅਸੀਂ ਸਾਰੇ ਇੱਥੇ ਪਹੁੰਚੇ ਪਰਮਾਤਮਾ ਸਾਰਿਆਂ ਨੂੰ ਜੜਦੀ ਗਲਾਮਤ ਦਿੰਦੇ ਹਾਂ ਜੀ ਸਰ ਕੀ ਕਹਿਣਾ ਚਾਹੁੰਗੇ ਸਰ ਅੱਜ ਅਸੀਂ ਸਾਰੇ ਲੱਖਾਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੀ ਤਰ੍ਹਾਂ ਅੱਜ ਮੁਕਸਾ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਪਰ ਮਾਗੀ ਮੇਲੇ ਦੇ ਉੱਪਰ ਇਸ ਪਾਵਨ ਪਵਿੱਤਰ ਸ਼ਹੀਦਾਂ ਦੀ ਧਰਤੀ ਦੇ ਉੱਪਰ ਨਤਮਸਤਕ ਦੇ ਲਈ ਆਇਆ ਔਰ ਇੱਥੇ ਆ ਕੇ ਸਾਰਿਆਂ ਨੇ ਅਸੀਂ ਪੰਜਾਬ ਦੀ ਪੂਰੀ ਕਾਇਨਾਤ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਹੈ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਔਰ ਸੱਚੇ ਪਾਤਸ਼ਾਹ ਕੀ ਗੁਰੂ ਸਾਹਿਬ ਅੱਗੇ ਬੇਨਤੀ ਕੀਤੀ ਹੈ ਕਿ ਸਾਨੂੰ ਸਾਰਿਆਂ ਨੂੰ ਆਪਾਂ ਸਾਰਿਆਂ ਨੂੰ ਇੰਨੀ ਕ ਤਾਕਤ ਇੰਨਾ ਕ ਬਲ ਇੰਨੀ ਕ ਸਮਤ ਬਖਸ਼ਣਾ ਕਿ ਆਪਾਂ ਮੋੜ ਪੰਜਾਬ ਨੂੰ ਰੰਗਲਾ ਤੇ ਖੁਸ਼ਹਾਲ ਪੰਜਾਬ ਜਿਹੜਾ ਉਹ ਬਣਾ ਸਕੀਏ ਸੋ ਅੱਜ ਇਸ ਪਵਿੱਤਰ ਧਰਤੀ ਨੂੰ ਨਤਮਸਤਕ ਹੋਣ ਦੇ ਲਈ ਅੱਜ ਅਸੀਂ ਸਾਰੇ ਇੱਥੇ ਪਹੁੰਚੇ ਪਰਮਾਤਮਾ ਸਾਰਿਆਂ ਨੂੰ ਜੜ੍ਹਦੀ ਗਲਾਮਤ ਦੇ ਵਿੱਚ ਜੀ ਸਰ ਕੀ ਕਹਿਣਾ ਚਾਹੂਗਾ ਸਰ ਅੱਜ ਅਸੀਂ ਸਾਰੇ ਲੱਖਾਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੀ ਤਰ੍ਹਾਂ ਅੱਜ ਮੁਕਸਾ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਪਰ ਮਾਗੀ ਮੇਲੇ ਦੇ ਉੱਪਰ ਇਸ ਪਾਵਨ ਪਵਿੱਤਰ ਸ਼ਹੀਦਾਂ ਦੀ ਧਰਤੀ ਦੇ ਉੱਪਰ ਨਤਮਸਤਕ ਹੋਣ ਦੇ ਲਈ ਆਇਆ ਔਰ ਇੱਥੇ ਆ ਕੇ ਸਾਰਿਆਂ ਨੇ ਅਸੀਂ ਪੰਜਾਬ ਦੀ ਪੂਰੀ ਕਾਇਨਾਤ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਹੈ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਔਰ ਸੱਚੇ ਪਾਤਸ਼ਾਹ ਕੀ ਗੁਰੂ ਸਾਹਿਬ ਅੱਗੇ ਬੇਨਤੀ ਕੀਤੀ ਹੈ ਕਿ ਸਾਨੂੰ ਸਾਰਿਆਂ ਨੂੰ ਆਪਾਂ ਸਾਰਿਆਂ ਨੂੰ ਇੰਨੀ ਕ ਤਾਕਤ ਇੰਨਾ ਕ ਬਲ ਇੰਨੀ ਕ ਸਮੱਤ ਬਖਸ਼ਣ ਕਿ ਆਪਾਂ ਮੋੜ ਪੰਜਾਬ ਨੂੰ ਰੰਗਲਾ ਤੇ ਖੁਸ਼ਹਾਲ ਪੰਜਾਬ ਜਿਹੜਾ ਉਹ ਬਣਾ ਸਕੀਏ ਸੋ ਅੱਜ ਇਸ ਪਵਿੱਤਰ ਤੱਕ ਨੂੰ ਨਤਮਸ ਸਿਖਾਉਣ ਦੇ ਲਈ ਅੱਜ ਅਸੀਂ ਸਾਰੇ ਇੱਥੇ ਪਹੁੰਚੇ ਪਰਮਾਤਮਾ ਸਾਰਿਆਂ ਨੂੰ ਜਿਹੜੀ ਗਲਾਮਤ ਦੇ ਵਿੱਚ ਰੱਖਾ